ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫਿਰ ਤੁਹਾਨੂੰ ਪ੍ਰਿੰਟਡ ਸ਼ਰਟਸ ਦਿਖਾ ਰਹੇ ਹਾਂ। ਸੋ ਜਿਹੜਾ ਕੁਛ ਆਪਣੇ ਕੋਲੇ ਸਟਾਕ, ਜਿਹੜੇ ਆਪਾਂ ਵੀਡੀਓ ਪਾਈ ਸੀ ਲਾਸਟ, ਉਹਦੇ ਵਿੱਚੋਂ ਬਚ ਗਿਆ, ਆਪਾਂ ਤੁਹਾਨੂੰ ਉਹ ਦਿਖਾ ਰਹੇ ਹਾਂ। ਸੋ ਜਿਸ ਨੂੰ ਵੀ ਮੈਸੇਜਸ ਬਹੁਤ ਆ ਰਹੇ ਸੀਗੇ ਕਿਹੜੇ ਸਟੱਫ ਬਚੇ ਹੋਏ ਆ, ਕਿਉਂਕਿ ਜਿਹੜੇ ਆਲਰੇਡੀ ਸੋਲਡ ਹੋਏ ਆ ਉਹਨਾਂ ਦੇ ਹੀ ਵਾਰ-ਵਾਰ ਸਕਰੀਨਸ਼ਾਟ ਆ ਰਹੇ ਆ। ਸੋ ਉਹਦੇ ਲਈ ਮੈਂ ਇਹ ਦੁਬਾਰਾ ਫੇਰ ਪਾ ਰਹੀ ਹਾਂ। ਇਹਦੇ ਵਿੱਚੋਂ 10 ਕੁ ਸੂਟ ਆ ਜਿਹੜੇ ਆਪਣੇ ਪੈਂਡਿੰਗ ਹੈ, ਜਾਂ 50 ਪਲੱਸ ਸੂਟ ਸੀਗੇ, ਸੋ ਸਾਰੇ ਸੇਲ ਹੋ ਚੁੱਕੇ ਆ। ਸੋ ਆਪਾਂ ਉਹਦੇ ਨਾਲ ਆਪਾਂ ਤੁਹਾਨੂੰ ਕੁਛ ਜਿਹੜੇ ਸ਼ਰਟਸ ਪੀਸ ਦਿਖਾਉਣੇ ਆ, ਜੋ ਕਿ ਬਹੁਤ ਹੀ ਵਧੀਆ ਕਾਟਨ ਦੇ ਵਿੱਚ ਹੈ, ਜਿਵੇਂ ਕਿ ਬਟਰ ਕਾਟਨ ਤੁਸੀਂ ਕਹਿ ਸਕਦੇ ਹੋ। ਸੋ ਇਹ ਦੇਖੋ ਜੀ, ਬਹੁਤ ਹੀ ਪਿਆਰਾ ਸਟੱਫ ਆ ਇਹ, ਬਹੁਤ ਹੀ ਸੌਫਟ ਕਾਟਨ ਹੈ। ਤੁਹਾਨੂੰ ਪਤਾ ਹੀ ਹੋਊਗਾ ਕਿ ਜਿਵੇਂ ਦੂਸਰੀ ਸਾਈਡ ਜਦੋਂ ਇਸ ਤਰ੍ਹਾਂ ਦਾ ਪ੍ਰਿੰਟ ਹੁੰਦਾ ਹੈ ਤੇ ਮੁਫਤ ਲਾਲ ਦੀਆਂ ਇਹ ਸ਼ਰਟਾਂ ਹੈਗੀਆਂ, ਮੁਫਤ ਲਾਲ ਦੀਆਂ। ਸੋ ਇਹ ਇਹਦੇ ਉੱਪਰ ਜਿਵੇਂ ਇਸ ਤਰ੍ਹਾਂ 100% ਕਾਟਨ ਵਾਲੀ ਵੀ ਨਾਲ ਆ ਜਿਹੜਾ ਲੱਗਿਆ ਹੋਇਆ। ਸੋ ਇਹ ਜਿਵੇਂ ਤੁਸੀਂ ਕਰੀਮ ਬਾਟਮ ਨਾਲ ਬਣਾ ਸਕਦੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਦੇਖੋ, ਇਹ ਓਨਲੀ 1000 ਦੀ ਸ਼ਰਟ ਹੈ ਜੀ, ਤੁਸੀਂ ਇਹਨੂੰ ਮੰਗਵਾ ਸਕਦੇ ਹੋ। ਸੋ ਆਪਣਾ ਸੇਮ ਪ੍ਰੋਸੀਜਰ ਹੈ ਜੀ, 100 ਰੁਪੀਸ ਕੋਰੀਅਰ ਦਾ ਲੱਗੇਗਾ ਔਰ 1000 ਦੀ ਇਹ ਸ਼ਰਟ ਹੈ। ਇਹ ਜਿਵੇਂ ਕਰੀਮ ਬਾਟਮ ਨਾਲ ਬਣੇਗੀ, ਇਹਦੇ ਨਾਲ ਜਿਹੜਾ ਹੈਗਾ ਕਲਰ ਕੰਬੀਨੇਸ਼ਨ ਇਹ ਵਾਈਟ ਬਾਟਮ ਨਾਲ ਬਣੂਗਾ। ਸੋ ਇਹਦੇ ਵਿੱਚ ਆਪਣੇ ਕੋਲੇ ਜਿਹੜਾ ਸਟੱਫ ਆ ਅਵੇਲੇਬਲ ਆ। ਸੋ ਅਗਰ ਤੁਸੀਂ ਇਹਦੇ ਨਾਲ ਜਿਸ ਤਰ੍ਹਾਂ ਆਪਾਂ ਇਹ ਸੂਟ ਆ ਜਿਹੜਾ ਤੁਹਾਨੂੰ ਸ਼ੋਅ ਕੀਤਾ ਸੀਗਾ, ਇਹਦੇ ਨਾਲ ਇਸ ਤਰ੍ਹਾਂ ਪਿੰਟੈਕਸ ਤੇ ਬਾਜੂ ਤੇ ਪਾਈਆਂ ਹੋਈਆਂ, ਫਰੰਟ ਤੇ ਪਾਏ ਹੋਏ ਆ, ਸੋ ਬਾਟਮ ਤੇ ਇਹਦੇ ਤੇ ਵਰਕ ਹੈ। ਤੁਸੀਂ ਰੀਲ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਯੂਨੀਕ ਕ੍ਰੀਏਸ਼ਨ ਨਾਮ ਦਾ ਪੇਜ ਹੈ ਆਪਣਾ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਊਗਾ। ਸੋ ਸੇਮ ਸੂਟ ਦਾ ਅਗਰ ਤੁਸੀਂ ਇਸ ਤਰ੍ਹਾਂ ਦਾ ਸੂਟ ਇਹਦੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਬਣ ਜਾਏਗਾ। ਇਹਦੇ ਨਾਲ ਵਾਈਟ ਬਾਟਮ ਵਿਦ ਟਾਈ ਡਾਈ ਦੁਪੱਟਾ ਕਰ ਸਕਦੇ ਹੋ, ਇਸ ਤਰ੍ਹਾਂ ਪਿੰਟੈਕਸ ਪਾ ਕੇ ਸੋ ਬਣਾ ਸਕਦੇ ਹੋ। ਔਰ ਇਸ ਤਰ੍ਹਾਂ ਇਹ ਹੈ ਜਿਹੜਾ ਸਟੱਫ ਹੈ। ਸੋ ਇਹ ਸੀਗੇ ਜੀ ਸ਼ਰਟ ਪੀਸ। ਇਹ ਸਾਰੇ ਜਿਹੜੇ ਸੂਟ ਹੈਗੇ ਆ ਇਹ 600 ਦੀ ਰੇਂਜ ਦੇ ਵਿੱਚ ਆਪਾਂ ਕੱਢ ਰਹੇ ਹਾਂ। ਇਹ ਓਨਲੀ 600, ਓਨਲੀ 600, ਓਨਲੀ 600, 100 ਆ ਜਿਹੜਾ ਕੋਰੀਅਰ ਚਾਰਜਿਸ ਹੋਊਗਾ। ਹੁਣ ਜਿਹੜੇ ਵੀ ਕੋਈ 800 ਵਾਲਾ ਕੋਈ ਥੋੜ੍ਹੇ ਪੀਸਿਸ ਰਹਿ ਗਏ ਆ। ਸੋ 600, 600, ਸੋ ਓਨਲੀ 600 ਹੈ, ਓਨਲੀ 600 ਹੈ, ਓਨਲੀ 600 ਹੈ। ਸੋ ਸਕਾਈ ਦੇ ਵਿੱਚ ਹੈ, 600 ਹੈ। ਸੋ 600। ਇਹ ਸਾਰੇ ਜਿਹੜਾ ਸਟੱਫ ਹੈਗਾ ਬਹੁਤ ਹੀ ਪਿਆਰਾ ਹੈ, 600 ਦੇ ਵਿੱਚ ਆਪਾਂ ਕੱਢ ਰਹੇ ਹਾਂ। ਸੋ ਤੁਸੀਂ ਇਹ ਵੀ ਲੈ ਸਕਦੇ ਹੋ। ਸੋ ਇਹ ਸੀ ਜੀ ਆਪਣਾ ਜਿਹੜਾ ਕੁਝ ਸਟੱਫ ਆਪਣੇ ਕੋਲ ਬਚਿਆ ਪਿਆ। ਸੋ ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਜਿਹੜੇ ਬਹੁਤ ਹੀ ਪਿਆਰੇ ਡਿਜ਼ਾਈਨਿੰਗ ਵੀ ਸ਼ੇਅਰ ਕਰਦੇ ਰਵਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਜੀ ਆਪਣੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.